ਹਾਏ ਹਾਏ, ਇਹ ਕਿੱਥੋਂ ਆ ਗਈਆਂ ਆ?
ਕੌਣ ਹੈ ਪੁੱਤ?
ਆ ਭੂਆ ਹੁਣੀ।
ਪੁੱਤ, ਭੂਆ ਤੇਰੀਆਂ ਨੇ ਆਉਣਾ ਰੱਖੜੀਆਂ।
ਮੈਂ ਚੱਲੀ ਆਪਣੇ ਕਮਰੇ 'ਚ।
ਆ ਜਾਓ, ਆ ਜਾਓ, ਜੀ ਆਇਆਂ ਨੂੰ, ਜੀ ਆਇਆਂ ਨੂੰ, ਆ ਜਾਓ। ਆ ਜਾਓ। ਨੀ ਲਿਲੀ, ਆ ਤੇਰੀ ਕੀ ਅਕਲ ਆ? ਭੂਆ ਤੇਰੀਆਂ ਆਈਆਂ, ਤੂੰ ਬੁਲਾ ਕੇ ਕਿਉਂ ਨਹੀਂ ਆਈ ਉਹਨਾਂ ਨੂੰ?
ਮੈਂ ਨਹੀਂ ਬੁਲਾਉਣਾ, ਇਹ ਕੀ ਕਰਨ ਆਉਂਦੀਆਂ ਆ?
ਪੁੱਤ, ਰੱਖੜੀ ਬੰਨਣ ਆਈਆਂ, ਹੋਰ ਕੀ ਕਰਨ ਆਉਣਾ?
ਬਾਪੂ ਤਾਂ ਹੈ ਨਹੀਂ, ਰੱਖੜੀ ਕਿਤੇ ਬੰਨਣੀ ਆ?
ਤੂੰ ਚੱਲ ਉੱਠ, ਲਿਆ ਮੇਰੇ ਪੁੱਤ ਖਾਣ ਨੂੰ ਸਮੋਸੇ ਸਮੋਸੇ ਲੈ, ਨਾਲ ਪਕੌੜੇ ਲੈ ਆ। ਉੱਠ ਕਰ।
ਕੱਲ ਮੇਰੀਆਂ ਫਰੈਂਡਸ ਆਈਆਂ ਸੀ, ਮੈਂ ਸਮੋਸੇ ਪਏ ਖਿਲਾ ਦੋ ਤੱਤੇ ਕਰਕੇ। ਮੈਂ ਨਹੀਂ ਜਾਣਾ ਜੂਣਾ ਕਿਤੇ।
ਲਿਲੀ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਇਹ ਕਰਨੀਆਂ ਭਰਨੀਆਂ ਹੁੰਦੀਆਂ, ਇੱਥੇ ਭਰਨੀਆਂ ਪੈਂਦੀਆਂ। ਕੱਲ ਨੂੰ ਤੇਰੇ ਨਾਲ ਇਦਾਂ ਦੀ ਹੋਣੀ ਆ, ਤੂੰ ਯਾਦ ਰੱਖਣਾ ਫਿਰ। ਉੱਠ ਕਰ ਫਟਾਫਟ।
ਮੇਰੇ ਨਾਲ ਵੀ ਹੋਣੀ ਆ। ਹਾਏ ਮੇਰੇ ਪੁੱਤ।
ਮੰਮੀ, ਭੂਆ ਤੁਰੀ ਆਉਂਦੀ ਆ।
ਹਾਏ ਹਾਏ, ਉਹ ਤੁਰੀ ਆਉਂਦੀ ਆ। ਜਾ ਅੰਦਰੋਂ ਬੈਗ ਕੱਪੜਿਆਂ ਵਾਲਾ ਤੇ ਜਿੰਦਾ ਚੱਕ ਲੈ ਛੇਤੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਭਾਬੀ, ਚੱਲੇ ਸੀਗੇ ਕਿਤੇ? ਮੈਂ ਰੱਖੜੀ ਲੈ ਕੇ ਆਈ ਸੀ ਭਾਜੀ ਦੇ ਲਈ।
ਹਾਂ, ਚੱਲੀ ਸੀ ਮੈਂ ਆਪਣੇ ਪੇਕਿਆਂ ਨੂੰ। ਤੇ ਤੂੰ ਕਿਹੜਾ ਦੱਸ ਕੇ ਆਉਣੀ ਆ? ਤੇ ਭਰਾ ਤਾਂ ਤੇਰਾ ਨਾਲੇ ਬਾਹਰ ਆ, ਤੂੰ ਕਿਹਦੇ ਲਈ ਰੱਖੜੀ ਲੈ ਕੇ ਆ ਜਾਨੀ ਆ?
ਲੈ ਭਾਬੀ, ਮੈਂ ਆਈ ਸੀਗੀ।
ਜੇ ਆਣਾ ਹੁੰਦਾ ਬੰਦਾ ਦੱਸ ਕੇ ਆ ਜਾਵੇ, ਤੂੰ ਕਿਹੜਾ ਫੋਨ ਕਰਕੇ ਆਨੀ ਆ? ਗੁਰਲੀਨ, ਦੇ ਰੱਖੜੀਆਂ ਦਾ ਪਿਆਰ, ਆਪਾਂ ਵੀ ਲੇਟ ਹੁੰਨੇ ਆ, ਚੱਲੀਏ।
ਇਹ ਹਾਏ ਭਾਬੀ, ਮੰਮੀ ਤਾਂ ਅੰਦਰ ਹੀ ਹੋਣੇ, ਮਿਲ ਲੈਂਦੇ ਮੈਨੂੰ।
ਹੁਣ ਮੈਂ ਜਿੰਦਾ ਲਾ ਦਿੱਤਾ, ਹੁਣ ਤੂੰ ਫੇਰ ਕਿਸੇ ਦਿਨ ਮਿਲ ਲਈਂ ਆ ਕੇ।
ਜਿੰਦਾ ਹੀ ਲੱਗਾ ਆ, ਖੋਲ੍ਹ ਹੀ ਜਾਣਾ ਇਹ। ਸਤਿ ਸ਼੍ਰੀ ਅਕਾਲ ਭੂਆ। ਹੋਰ ਕਿੱਦਾਂ, ਠੀਕ ਹੈ ਤੁਸੀਂ? ਭੂਆ, ਕੀ ਖਾਣਾ ਦੱਸੋ ਮੈਨੂੰ? ਸਮੋਸੇ, ਪਕੌੜੇ, ਸਪਰਿੰਗ ਰੋਲ?
ਕੁਛ ਨਹੀਂ ਚਾਹੀਦਾ ਪੁੱਤ, ਤੂੰ ਸਾਨੂੰ ਮਿਲ ਲਿਆ, ਸਾਡੀ ਠੰਡ ਪਈ।
ਮਾਤਾ, ਚਾਹ ਭੂਆ ਹੋਣਾਂ ਨੂੰ ਹੁਣ ਇੱਥੇ ਪਿਲਾ ਲਓ, ਪਰ ਰਾਤ ਨੂੰ ਡਿਨਰ ਬਾਹਰ ਕਰਨਾ ਸਾਰਿਆਂ ਨੇ।
ਆ ਗਈ ਪੁੱਤ ਤੈਨੂੰ ਅਕਲ? ਪੁੱਤ, ਕੁੜੀਆਂ ਦੇ ਭਰਾ ਜਾਂ ਮਾਪੇ ਪੂਰੇ ਹੋ ਜਾਣ ਤੇ ਪੇਕੇ ਨਹੀਂ ਖਤਮ ਹੋ ਜਾਂਦੇ। ਕੁੜੀਆਂ ਵਿਚਾਰੀਆਂ ਨੇ ਹੋਰ ਕਿੱਥੇ ਹੋਣਾ? ਇਹਨਾਂ ਦਾ ਪੁੱਤ ਪਹਿਲਾਂ ਘਰ ਆ ਆਪਣਾ, ਬਾਅਦ ਵਿੱਚ। ਸਿਆਣੇ ਬਣੀ ਦਾ ਹੁੰਦਾ ਮੇਰਾ ਪੁੱਤ। ਜਾ ਮੇਰੇ ਪੁੱਤ, ਭੱਜ ਕੇ ਲਿਆ ਸਮਾਨ ਤੇ ਚਾਹ ਪਿਲਾਈਏ ਭੂਆ ਉਹਨਾਂ ਨੂੰ।